ਬਹੁਤ ਹੀ ਸਤਿਕਾਰਯੋਗ ਫਰੀਦਕੋਟ ਸ਼ਹਿਰ ਨਿਵਾਸੀਓ ਤੇ ਆਸੇ-ਪਾਸੇ ਦੇ ਨਿਵਾਸੀਓ, ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਸੀਂ ਜਾਣਦੇ ਹੋ ਵੀ ਪਿਛਲੇ ਲੰਮੇ ਸਮੇਂ ਤੋਂ ਜਲ ਜੀਵਨ ਬਚਾਓ ਮੋਰਚਾ ਦੀ ਅਗਵਾਈ ਅਧੀਨ ਵੱਖ-ਵੱਖ ਜਥੇਬੰਦੀਆਂ, ਭਰਾ ਭਰਾਤਰੀ ਜਥੇਬੰਦੀਆਂ, ਸ਼ਹਿਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਫਰੀਦਕੋਟ ਦੀਆਂ ਜਿਹੜੀਆਂ ਜੁੜਵੀਆਂ ਨਹਿਰਾਂ, ਉਹਦੇ ਵਿੱਚੋਂ ਜਿਹੜੀ ਸ ਨਹਿਰਾਂ ਦੀ ਜਿਹੜੇ ਕੰਕਰੀਟੀਕਰਨ ਦੇ ਸਬੰਧ ਦੇ ਵਿੱਚ ਅਤੇ ਬੈੱਡ ਤੋਂ ਜਿਹੜਾ ਹੈਗਾ ਸ਼ਹਿਰ ਲਈ ਜਿਹੜੀ ਪਾਣੀ ਦੀ ਸੀਪੇਜ ਦੇ ਸਬੰਧ ਦੇ ਵਿੱਚ ਜਲ ਜੀਵਨ ਬਚਾਓ ਮੋਰਚਾ ਦੀ ਅਗਵਾਈ ਅਧੀਨ ਜਿਹੜਾ ਸੰਘਰਸ਼ ਲੜਿਆ ਜਾ ਰਿਹਾ, ਉਸ ਦੇ ਸਬੰਧ ਦੇ ਵਿੱਚ ਅੱਜ ਜ਼ਿਲ੍ਹਾ ਪ੍ਰਸ਼ਾਸਨ ਫਰੀਦਕੋਟ ਦੇ ਨਾਲ ਇੱਕ ਮੀਟਿੰਗ ਹੋਈ ਆ, ਜਿਸ ਵਿੱਚ ਕਾਫੀ ਹਾਂ ਪੱਖੀ ਹੁੰਗਾਰਾ ਮਿਲਿਆ। ਇਸ ਸੰਬੰਧੀ ਆਪਾਂ ਗੱਲਬਾਤ ਕਰਦੇ ਹਾਂ ਜਲ ਜੀਵਨ ਬਚਾਓ ਮੋਰਚਾ ਦੇ ਆਗੂਆਂ ਨਾਲ। ਸਾਡੇ ਨਾਲ ਨੇ ਸ਼ੰਕਰ ਸ਼ਰਮਾ ਜੀ। ਇਹ ਆਪਾਂ ਨੂੰ ਅੱਜ ਦੀ ਮੀਟਿੰਗ ਸੰਬੰਧੀ ਤੇ ਜੋ ਪ੍ਰਸ਼ਾਸਨ ਵੱਲੋਂ ਜਾਂ ਸਰਕਾਰ ਵੱਲੋਂ ਸਾਨੂੰ ਪ੍ਰਪੋਜ਼ਲ ਆਈ ਆ, ਉਹਦੇ ਬਾਰੇ ਦੱਸਣਗੇ ਤੇ ਆਪਦੇ ਵਿਚਾਰ ਸਾਂਝੇ ਕਰਨਗੇ। ਸ਼ੰਕਰ ਸ਼ਰਮਾ।
ਸਤਿਕਾਰਯੋਗ ਫਰੀਦਕੋਟ ਵਾਸੀਓ, ਅੱਜ ਤੋਂ ਤਿੰਨ ਸਾਲ ਪਹਿਲਾਂ ਇੱਕ ਮਿਸ਼ਨ ਲੈ ਕੇ ਚੱਲੇ ਸੀ, ਜਿਹੜਾ ਪੰਜਾਬ ਸਰਕਾਰ ਨਹਿਰਾਂ ਦਾ ਕੰਕਰੀਟੀਕਰਨ ਕਰਨ ਜਾ ਰਹੀ ਸੀ ਲੋਕ ਵਿਰੋਧੀ ਤੇ ਕੁਦਰਤ ਵਿਰੋਧੀ ਤਰੀਕੇ ਨਾਲ। ਉਹਦੇ ਵਿਰੋਧ ਵਿੱਚ ਸ਼ਹਿਰ ਦੀਆਂ ਸੰਸਥਾਵਾਂ ਇਕੱਠੀਆਂ ਹੋਈਆਂ, ਸ਼ਹਿਰ ਦੀਆਂ ਸੰਸਥਾਵਾਂ ਦੀ ਇੱਕ ਆਵਾਜ਼ ਤੇ ਸੰਯੁਕਤ ਕਿਸਾਨ ਮੋਰਚਾ ਪਹੁੰਚਿਆ। ਇਹ ਕਾਫਲਾ ਵੱਡਾ ਹੁੰਦਾ ਗਿਆ ਤੇ ਅੱਜ ਬਹੁਤ ਵੱਡੀ ਸਫਲਤਾ ਹੋਈ ਹੈ ਵੀ ਇਹ ਸਾਡੀ ਸੀਪੇਜ ਵੀ ਅਸੀਂ ਬਚਾਉਣ ਦੇ ਵਿੱਚ ਕਾਮਯਾਬ ਹੋ ਗਏ ਹਾਂ ਤੇ ਅਸੀਂ ਆਪਦੇ ਦਰਖਤ ਵੀ ਵੱਧ ਤੋਂ ਵੱਧ ਬਚਾਉਣ ਦੇ ਵਿੱਚ ਕਾਮਯਾਬ ਹੋ ਗਏ ਹਾਂ। ਹੋਰ ਵੀ ਸਾਨੂੰ ਇੱਕ ਦੋ ਐਡੀਸ਼ਨਲ ਚੀਜ਼ਾਂ ਮਿਲੀਆਂ ਜਿਹੜੀਆਂ ਸੀਪੇਜ ਵੈਲ ਦੇ ਤੌਰ ਤੇ ਸਾਨੂੰ ਦਿੱਤੀਆਂ ਜਾਣਗੀਆਂ। ਪਰ ਸਭ ਤੋਂ ਵੱਡੀ ਪ੍ਰਾਪਤੀ ਇਹੀ ਹੈ ਵੀ ਜਿਨ੍ਹਾਂ ਜਿਨ੍ਹਾਂ ਸਾਥੀਆਂ ਨੇ ਵੀ ਸਾਥ ਦਿੱਤਾ ਹੈ, ਜਿਵੇਂ ਸ਼ਹਿਰ ਦੀਆਂ ਤਰਾਨਵੇਂ ਸੰਸਥਾਵਾਂ ਹੈ ਜੀ, ਜਿਹ 'ਚ ਸਮਾਜ ਸੇਵੀ ਹੈ, ਧਾਰਮਿਕ ਹੈ, ਵਪਾਰਕ ਹੈ, ਸੀਨੀਅਰ ਸਿਟੀਜ਼ਨ ਹੈ, ਪੈਨਸ਼ਨਰ ਹੈ, ਵਿਦਿਆਰਥੀ ਹੈ, ਮੁਲਾਜ਼ਮ ਹੈ, ਮਜ਼ਦੂਰ ਜਥੇਬੰਦੀਆਂ, ਕੋਈ ਇਸ ਤਰ੍ਹਾਂ ਦੀ ਸੰਸਥਾ ਜਥੇਬੰਦੀ ਹੈ ਹੀ ਨਹੀਂ ਜਿਹਨੇ ਜਲ ਜੀਵਨ ਬਚਾਓ ਮੋਰਚਾ ਦਾ ਸਾਥ ਨਾ ਦਿੱਤਾ ਹੋਵੇ। ਸਭ ਤੋਂ ਵੱਡਾ ਪਾਰਟ ਰਿਹਾ ਸੰਯੁਕਤ ਕਿਸਾਨ ਮੋਰਚਾ, ਜਿਹੜਾ ਪਹਿਲੇ ਦਿਨ ਆ ਕੇ ਜਲ ਜੀਵਨ ਬਚਾਓ ਮੋਰਚਾ ਦੇ ਨਾਲ ਖੜ ਗਿਆ। ਪੱਚੀ ਸਾਡੇ ਐਮਸੀ ਸਹਿਬਾਨ ਜਿਹੜੇ ਆ ਕੇ ਨਾਲ ਖੜੇ, ਉਹਨਾਂ ਦੇ ਪ੍ਰਧਾਨ ਸਰਦਾਰ ਨਰਿੰਦਰਪਾਲ ਸਿੰਘ ਜੀ ਨਿੰਦਾ, ਉਹਨਾਂ ਦਾ ਸਾਥ ਰਿਹਾ। ਮੀਡੀਆ ਦਾ ਸ਼ਹਿਰ ਦੇ ਬਹੁਤ ਸਾਥ ਰਿਹਾ। ਜ਼ਿਲ੍ਹਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਦਾ ਵੀ ਨਾਲ ਜੇ ਸਮੇਂ-ਸਮੇਂ ਤੇ ਜੋ ਸਾਨੂੰ ਸਾਥ ਚਾਹੀਦਾ ਸੀ, ਸਾਡੀ ਕਾਲ ਹੁੰਦੀ ਸੀ, ਚਾਹੇ ਲਾਅ ਐਂਡ ਆਰਡਰ ਮੇਨਟੇਨ ਕਰਨਾ ਸੀ, ਚਾਹੇ ਡਿਸਪਲਿਨ 'ਚ ਰੱਖਣ ਦਾ ਸੀਗਾ, ਅਸੀਂ ਆਪਦੀ ਪੂਰੀ ਕੋਸ਼ਿਸ਼ ਕਰਕੇ ਤਿੰਨ ਸਾਲ ਜੇ ਇਹਨੂੰ ਲੈ ਕੇ ਆਏ ਹਾਂ ਤੇ ਅੱਜ ਸਾਨੂੰ ਸਫਲਤਾ ਮਿਲੀ ਹੈਗੀ ਹੈ। ਨਹਿਰ ਮਹਿਕਮੇ ਨੇ ਸਾਡੀ ਮੰਗ ਇਨ ਬਿਨ ਮੰਨ ਲਈ ਹੈ। ਅਸੀਂ ਬੈੱਡ ਇੱਟਾਂ ਦਾ ਮੰਗਦੇ ਸੀ, ਜਿਵੇਂ ਪਹਿਲਾਂ ਬਣਿਆ ਹੋਇਆ, ਉਹ ਸਾਡਾ ਇੱਟਾਂ ਦਾ ਸਿੰਗਲ ਲੇਅਰ ਇੱਟ ਨਾਲ ਮਨਜ਼ੂਰ ਹੋ ਗਿਆ। ਸਾਈਡਾਂ ਅਸੀਂ ਇੱਟਾਂ ਦੀਆਂ ਮੰਗਦੇ ਸੀ। ਕਿਉਂ ਮੰਗਦੇ ਸੀ? ਵੀ ਜੇ ਹੈਵੀ ਮਸ਼ੀਨਰੀ ਬਾਹਰ ਚੱਲੂਗੀ ਤਾਂ ਸਾਡੇ ਸਾਰੇ ਦਰਖਤ ਕੱਟੇ ਜਾਣਗੇ। ਉਹਦਾ ਸਾਨੂੰ ਖਦਸ਼ਾ ਸੀ, ਕਿਉਂਕਿ ਪਿੱਛੇ ਇਹਨਾਂ ਨੇ ਕੋਈ ਦਰਖਤ ਛੱਡਿਆ ਹੀ ਨਹੀਂ।
ਉਹਦੇ ਵਿੱਚ ਵੀ ਅਸੀਂ ਕਾਮਯਾਬ ਹੋ ਗਏ ਹਾਂ। ਇਹਨਾਂ ਨੇ ਕਿਹਾ ਜੀ ਕੰਕਰੀਟ ਬੇਸਡ ਪ੍ਰੋਜੈਕਟ ਹੈ, ਸਾਨੂੰ ਸਾਈਡਾਂ ਤਾਂ ਕੰਕਰੀਟ ਦੀਆਂ ਕਰਨੀਆਂ ਪੈਣਗੀਆਂ, ਪਰ ਅਸੀਂ ਤੁਹਾਡੇ ਦਰਖਤ ਬਚਾ ਰਹੇ ਹਾਂ। ਦੋਨੋਂ ਕਿਨਾਰਿਆਂ ਤੇ ਤਕਰੀਬਨ ਨੌ ਹਜ਼ਾਰ ਦੇ ਨੇੜੇ ਤੇੜੇ ਦਰਖਤ ਹੈ, ਜਿਹਦੇ ਵਿੱਚੋਂ ਕੁਝ ਸਾਨੂੰ ਸਾਢੇ ਚਾਰ ਸੌ ਦਾ ਭਰੋਸਾ ਮਿਲਿਆ ਵੀ ਜਿਹੜਾ ਲਾਈਨਿੰਗ ਦੇ ਉੱਤੇ ਆ ਉਹ ਕੱਟਣਾ ਪਏਗਾ, ਬਾਕੀ ਦਰਖਤ ਤੇ ਸਾਰਾ ਬਚਾਉਣਗੇ। ਉਸ ਤੋਂ ਵੱਡੀ ਸਫਲਤਾ ਇਹ ਹੈ ਵੀ ਇੱਕ ਪੰਜ ਮੈਂਬਰੀ ਕਮੇਟੀ ਜਲ ਜੀਵਨ ਬਚਾਓ ਮੋਰਚਾ ਵੱਲੋਂ ਬਣਾ ਕੇ ਪ੍ਰਸ਼ਾਸਨ ਨੂੰ, ਨਹਿਰੀ ਮਹਿਕਮੇ ਨੂੰ ਦਿੱਤੀ ਜਾਊਗੀ, ਜਿਹੜੀ ਕੱਲ੍ਹ ਨੂੰ ਧਿਆਨ ਵੀ ਰੱਖੂਗੀ।
ਉਹਦੇ ਵਿੱਚ ਦਰਖਤ ਲਾਉਣਗੇ ਜੀ, ਇਹ ਵੀ
ਉਹਦੇ ਵਿੱਚ ਧਿਆਨ ਰੱਖਿਆ ਜਾਊਗਾ ਵੀ ਕਿਤੇ ਇਸ ਤਰ੍ਹਾਂ ਤਾਂ ਨਹੀਂ ਜੋ ਸਾਨੂੰ ਪ੍ਰਪੋਜ਼ਲ ਦਿੱਤੀ ਗਈ ਆ ਉਸ ਤੋਂ ਬਾਹਰ ਤਾਂ ਨਹੀਂ ਕੋਈ ਕੰਮ ਹੋ ਰਿਹਾ, ਉਹਦੀ ਪੂਰੀ ਨਿਗਰਾਨੀ ਕੀਤੀ ਜਾਊਗੀ। ਔਰ ਸਾਨੂੰ ਇੱਕ ਡੀਸੀ ਸਾਹਿਬ ਨੇ ਅੱਜ ਭਰੋਸਾ ਦਿੱਤਾ, ਜਿੰਨੇ ਦਰਖਤ ਕੱਟਣਗੇ ਉਹ ਸਰਕਾਰੀ ਜਗ੍ਹਾ ਤੇ ਉਸ ਤੋਂ ਦਸ ਗੁਣਾ ਦਰਖਤ ਸਾਨੂੰ ਲਾ ਕੇ ਵੀ ਦੇਣਗੇ ਔਰ ਪਾਲਣਗੇ ਵੀ। ਉਹਨਾਂ ਦੀ ਜ਼ਿੰਮੇਵਾਰੀ ਅੱਜ ਜ਼ਿਲ੍ਹਾ ਪ੍ਰਸ਼ਾਸਨ ਨੇ ਚੱਕੀ ਹੈ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਦੋਸਤੋ, ਸਾਡੀ ਲੜਾਈ ਇੱਥੇ ਖਤਮ ਨਹੀਂ ਹੁੰਦੀ।
ਸੀਪੇਜ ਵੈਲ ਠੀਕ ਹੈ
ਜਿਹੜੇ ਸੀਪੇਜ ਵੈਲ ਸਾਨੂੰ ਮਿਲੇ ਹੈ ਉਹ ਬੋਨਸ ਦੇ ਤੌਰ ਤੇ ਮਿਲੇ ਹੈਗੇ ਆ ਜੀ, ਉਹ ਵੀ ਸੀਪੇਜ ਦੇ ਵਿੱਚ ਬਹੁਤ ਵੱਡਾ ਰੋਲ ਅਦਾ ਕਰਨਗੇ। ਇੱਥੇ ਲੜਾਈ
ਸੀਪੇਜ ਵੈਲ ਬਾਰੇ ਥੋੜ੍ਹੀ ਜੀ ਮੰਨ ਲਓ ਕਿ ਦ- ਦਰਸ਼ਕਾਂ ਨੂੰ ਦਿਓਗੇ ਜਾਣਕਾਰੀ ਜੀ?
ਜੀ, ਸੀਪੇਜ ਵੈਲ ਇੱਕ ਇਸ ਤਰ੍ਹਾਂ ਦੀ ਅਵਧਾਰਨਾ ਹੈ ਜੀ, ਨਹਿਰ ਦੇ ਵਿੱਚੋਂ ਤਿੰਨ ਪਾਣੀ ਦੀਆਂ ਪਾਈਪਾਂ ਲਈਆਂ ਜਾਣਗੀਆਂ ਜਿਹੜੀਆਂ ਡਾਇਰੈਕਟ ਧਰਤੀ ਹੇਠਲੇ ਪਾਣੀ ਨੂੰ ਪਿਉਰੀਫਾਈ ਕਰਕੇ ਥੱਲੇ ਪਾਣੀ ਪਹੁੰਚਾਉਣਗੀਆਂ।
ਠੀਕ ਹੈ ਜੀ।
ਉਹ ਤਿੰਨ ਜਿਹੜੀਆਂ ਲਈਆਂ ਜਾਣਗੀਆਂ ਗਾਂਹ ਉਹਨਾਂ ਨੂੰ ਐਕਸਟੈਂਡ ਕੀਤਾ ਜਾ ਸਕਦਾ। ਆਪਾਂ ਨੂੰ ਲੱਗਦਾ ਵੀ ਆਪਣੀ ਸੀਪੇਜ ਕਿਤੇ ਘਟ ਰਹੀ ਹੈ ਜਾਂ ਕਿਤੇ ਉਹ ਪਾਣੀ ਉੱਥੋਂ ਆਪਾਂ ਓਨੀਆਂ ਲਾਈਨਿੰਗ ਵਧਾ ਵੀ ਸਕਦੇ ਹਾਂ, ਓਨੇ ਜਿਹੜੇ ਸੀਪੇਜ ਵੈਲ ਆਪਾਂ ਵਧਾ ਵੀ ਸਕਦੇ ਉਸ ਤੋਂ ਅੱਗੇ। ਕੱਲ੍ਹ ਨੂੰ ਕੋਈ ਵਾਟਰ ਵਰਕਸ ਅਪਰੂਵ ਹੁੰਦਾ ਹੈ, ਜਿਹੜੇ ਤਿੰਨ ਆਪਾਂ ਉਹਦੇ ਵਿੱਚੋਂ ਪਾਈਪਾਂ ਲੈ ਲਈਆਂ, ਕੱਲ੍ਹ ਨੂੰ ਆਪਣੇ ਵਾਟਰ ਵਰਕਸ ਦੇ ਵਿੱਚ ਵੀ ਸਹਾਈ ਹੋਣਗੀਆਂ। ਇਹ ਆਪਾਂ ਨੂੰ ਇਹ ਬਹੁਤ ਵੱਡੀ ਸਫਲਤਾ ਵੀ ਜਿਹੜੀ ਇਹ ਵੀ ਚੀਜ਼ ਆਪਾਂ ਨੂੰ ਮਿਲ ਗਈ ਹੋਈ ਹੈਗੀ ਹੈ। ਹੁਣ ਸਾਡੀ ਲੜਾਈ ਇੱਥੇ ਖਤਮ ਨਹੀਂ ਹੁੰਦੀ। ਇਹ ਸਰਹੰਦ ਫੀਡਰ ਸੀ, ਸਰਹੰਦ ਫੀਡਰ ਦੀ ਲੜਾਈ ਅੱਜ ਅਸੀਂ ਜਿੱਤੇ ਹਾਂ। ਉਹਦੇ 'ਚ ਹਰ ਇੱਕ ਉਸ ਸਾਥੀ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜਾ ਆਪਦੇ ਘਰੋਂ ਚਾਰ ਕਦਮ ਚੱਲ ਕੇ ਸਾਡੇ ਤੱਕ ਪਹੁੰਚਿਆ। ਜਿਹੜੇ ਨਹੀਂ ਵੀ ਆ ਸਕੇ ਉਹਨਾਂ ਦਾ ਵੀ ਧੰਨਵਾਦ ਹੈ। ਤੁਹਾਡਾ ਸ਼ਹਿਰ ਅੱਜ ਜਿੱਤਿਆ। ਸਾਡੇ ਕੋਲੇ ਪੀਣ ਲਾਇਕ ਪਾਣੀ ਨਹੀਂ ਸੀ, ਸਾਡੀ ਲੜਾਈ ਇਸ ਦੀ ਸੀ, ਚਲੋ ਸਾਡੇ ਕੋਲ ਜਿਉ ਜਿਹਾ ਸਾਡਾ ਉਹ ਤਾਂ ਬਚਿਆ ਰਹੇ, ਸਾਡਾ ਉਹ ਨਾ ਖੁੱਸ ਜੇ, ਉਹ ਅਸੀਂ ਬਚਾਉਣ 'ਚ ਕਾਮਯਾਬ ਹੋਏ ਹਾਂ। ਪਲੱਸ ਜਿਹੜੇ ਸਾਨੂੰ ਐਡੀਸ਼ਨਲ ਚੀਜ਼ਾਂ ਦਿੱਤੀਆਂ ਗਈਆਂ ਉਹਦੇ ਨਾਲ ਪਾਣੀ 'ਚ ਹੋਰ ਸੁਧਾਰ ਵੀ ਹੋਊਗਾ। ਕੱਲ੍ਹ ਨੂੰ ਜਦੋਂ ਰਾਜਸਥਾਨ ਨਹਿਰ ਦੀ ਬੰਦੀ ਆਊਗੀ ਉਹਦੇ ਵਾਸਤੇ ਸਾਡੇ ਕੋਲ ਇੱਕ ਬੇਸ ਤਿਆਰ ਹੋ ਗਿਆ। ਕੱਲ੍ਹ ਨੂੰ ਅਸੀਂ ਉਹਨਾਂ ਕੋਲ ਇੱਕ ਮੰਗ ਰੱਖਣ ਜੋਗੇ ਹੋ ਗਏ ਹਾਂ ਵੀ ਜੇ ਸਾਡੀ ਪੰਜਾਬ ਸਰਕਾਰ ਇਸ ਤਰੀਕੇ ਨਾਲ ਨਹਿਰ ਬਣਾ ਸਕਦੀ ਹੈਗੀ ਤਾਂ ਤੁਹਾਨੂੰ ਵੀ ਇਸੇ ਤਰੀਕੇ ਨਾਲ ਹੀ ਬਣਾਉਣੀ ਪਊਗੀ। ਇਹਨਾਂ ਨਹਿਰਾਂ ਦਾ ਕੰਕਰੀਟ ਨਾ ਪਹਿਲਾਂ ਹੋਣ ਦਿੱਤਾ ਸੀ ਤੇ ਨਾ ਅੱਗੇ ਹੋਣ ਦੇਵਾਂਗੇ।
ਅ, ਜਿਹੜਾ ਜੀ ਥੱਲੇ ਬੈੱਡ ਹੈਗਾ ਜਿਹਦੀ ਬ੍ਰਿਕ ਲਾਈਨਿੰਗ ਹੋਣੀ ਆ, ਉਹਦੀ ਲਗਭਗ ਅੰਦਾਜ਼ਨ ਜਿਹੜੀ ਆ ਚੌੜਾਈ ਬਾਰੇ ਕੋਈ ਮਹਿਕਮੇ ਨੇ ਦੱਸਿਆ ਆਪ ਜੀ ਨੂੰ?
ਜੀ, ਜੀ, ਉਹ ਵੇਰੀ ਕਰਦੀ ਹੈ ਜਗ੍ਹਾ ਪਰ ਜਗ੍ਹਾ, ਤੀਹ ਤੋਂ ਲੈ ਕੇ ਪੈਂਤੀ ਫੁੱਟ ਤੱਕ ਉਹਦੀ ਚੌੜਾਈ ਹੈ,
ਜੀ।
ਪੈਂਤੀ ਤੋਂ ਉਨਤਾਲੀ।
ਜਿਹੜਾ
ਪੈਂਤੀ ਤੋਂ ਉਨਤਾਲੀ। ਪੈਂਤੀ ਤੋਂ ਉਨਤਾਲੀ।
ਪੈਂਤੀ ਤੋਂ ਪੈਂਤੀ ਤੋਂ ਉਨਤਾਲੀ ਫੁੱਟ ਤੱਕ ਜਿਹੜੀ ਉਹਦੀ ਚੌੜਾਈ ਹੈਗੀ ਹੈ, ਜਿਹੜੀ ਕਿਤੇ ਕਈ ਜਗ੍ਹਾ ਤੇ ਤੀਹ ਹੈ ਕਿ ਆਪਣਾ ਕਿਤੇ ਆਪਣਾ ਸੌਰੀ ਪੈਂਤੀ ਹੈ, ਕਿਤੇ ਅਠੱਤੀ ਹੈ, ਕਿਤੇ ਪੈਂਤੀ ਤੋਂ ਉਨਤਾਲੀ ਦੇ ਵਿੱਚ ਵਿੱਚ ਉਹਦੀ ਚੌੜਾਈ ਰਹੂਗੀ ਜੀ ਬੈੱਡ ਦੀ, ਔਰ ਉਹਦੇ 'ਚ ਕੋਈ fibre layer sheet, plastic sheet ਨਹੀਂ ਪਾਈ ਜਾਊਗੀ।
ਜੀ। ਠੀਕ ਹੈ ਜੀ। ਕ- ਸਾਈਡਾਂ ਜਿਹੜੀਆਂ ਉਹ ਕੰਕਰੀਟ ਦੀਆਂ ਰਹਿਣਗੀਆਂ।
ਸਾਈਡਾਂ ਕੰਕਰੀਟ ਦੀਆਂ ਕੀਤੀਆਂ ਜਾਣਗੀਆਂ। ਉਹ ਸਾਡੀ ਮੰਗ ਸੀ ਵੀ ਇੱਟਾਂ ਦੀਆਂ ਕਰ ਲਓ ਵੀ ਸਾਡੇ ਦਰਖਤ ਬਚ ਜਾਣ, ਪਰ ਉਹ ਦਰਖਤ ਵੀ ਸਾਡੇ ਇਹਨਾਂ ਨੇ ਬਚਾਤੇ ਆ ਕੰਕਰੀਟ ਦੇ ਕਰਨ ਦੇ ਬਾਵਜੂਦ ਵੀ, ਕਿਉਂਕਿ ਕੰਕਰੀਟ ਬੇਸਡ ਪ੍ਰੋਜੈਕਟ ਸੀ, ਪਿੱਛੋਂ ਸਾਰੀਆਂ ਕੰਕਰੀਟ ਦੀਆਂ ਬਣਦੀਆਂ ਆਈਆਂ, ਬੈੱਡ ਵੀ, ਕਿਨਾਰੇ ਵੀ, ਔਰ ਸਾਰੇ ਦਰਖਤ ਵੱਢੇ ਗਏ ਆ। ਸਾਡੀ ਪ੍ਰਾਪਤੀ ਇਹ ਹੈ, ਅਸੀਂ ਸੀਪੇਜ ਵੀ ਬਚਾ ਲਈ, ਸਾਡਾ ਬੈੱਡ ਵੀ ਇੱਟਾਂ ਦਾ ਹੋ ਗਿਆ, ਅਸੀਂ ਆਪਦੇ ਦਰਖਤ ਵੀ ਬਚਾ ਲਏ ਆ, ਔਰ ਗਾਂਹ ਰਾਜਸਥਾਨ ਨਹਿਰ ਵਾਸਤੇ ਸਾਨੂੰ ਇੱਕ ਏਮ ਮਿਲ ਗਿਆ ਵੀ ਅਸੀਂ ਇਹਨੂੰ ਕਿਸ ਤਰ੍ਹਾਂ ਦੀ ਬਣਵਾਵਾਂਗੇ।
ਭਵਿੱਖ ਲਈ ਜਿਹੜਾ ਫਰੀਦਕੋਟ ਸ਼ਹਿਰ ਨਿਵਾਸੀਆਂ, ਭਰਾਤਰੀ ਜਥੇਬੰਦੀਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਜੇ ਅੱਜ ਇਕੱਠੇ ਸੀ ਤਾਂ ਇਹ ਸਫਲਤਾ ਹੋਈ ਹੈ, ਜੇ ਇਕੱਠੇ ਨਾ ਹੁੰਦੇ ਇਹ ਨਹਿਰਾਂ ਅੱਜ ਤੋਂ ਢਾਈ ਤਿੰਨ ਸਾਲ ਪਹਿਲਾਂ ਹੀ ਪੱਕੀਆਂ ਹੋ ਗਈਆਂ ਹੁੰਦੀਆਂ। ਜੇ ਪ੍ਰਸ਼ਾਸਨ ਨੂੰ, ਮਹਿਕਮੇ ਨੂੰ, ਸਰਕਾਰ ਨੂੰ ਝੁਕਣਾ ਪਿਆ ਉਹ ਤਾਂ ਹੀ ਹੈ ਜੇ ਭਰਾਤਰੀ ਜਥੇਬੰਦੀਆਂ ਨਾਲ ਖੜੀਆਂ ਸੀ, ਜਿਵੇਂ ਸ਼ਹਿਰ ਦੀਆਂ ਵੱਖ-ਵੱਖ ਸੰਸਥਾਵਾਂ ਦਾ, ਐਮਸੀ ਸਾਹਿਬਾਨ ਦਾ।